ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਗੁਰਦੁਆਰਾ ਜ਼ਾਮਨੀ ਸਾਹਿਬ ਅਜੀਤਪੁਰ ਪਹੁੰਚੇ ਹਾਂ ਤੇ ਨਾਲ ਮੇਰੇ ਪਰਿਵਾਰ ਦੇ ਮੇਰੇ ਫੈਮਿਲੀ ਮੈਂਬਰ ਰਾਜ ਤੇ ਨਾਲ ਹੈ ਮੇਰਾ ਬੇਟਾ ਛੋਟਾ ਜਿਹਾ ਹਰਸੀਰਤ। ਕਿੱਦਾਂ ਹਰਸੀਰਤ, ਕਿੱਥੇ ਆਏ ਹੋ?
jamni sahib.
Gurdwara jamni sahib ਆਏ ਹੋ? ਕੀ ਕਰਨ ਆਏ ਹੋ?
ਮੱਥਾ ਟੇਕਣ ਆਇਆ ਮੈਂ।
ਠੀਕ ਹੈ, ਮੱਥਾ ਟੇਕਣ ਆਏ ਹੋ? ਠੀਕ ਹੈ ਜੀ, ਆਓ ਕਰਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ। ਆਹ ਹੈ ਗੁਰਦੁਆਰਾ ਸਾਹਿਬ ਦੀ ਇਮਾਰਤ। ਲੋ ਜੀ, ਆਹ ਐਂਟਰੀ ਗੇਟ ਗੁਰਦੁਆਰਾ ਸਾਹਿਬ ਜੀ ਦਾ। ਐਂਟਰੀ ਤੋਂ ਖੱਬੇ ਹੱਥ ਹੀ ਸਰੋਵਰ ਬਣਿਆ ਹੋਇਆ। ਆਪਾਂ ਲੈ ਚਲੀਏ ਇੱਕ ਫਿਸ਼? ਆਪਾਂ ਲੈ ਚਲੀਏ? ਹੈਂ?
ਪਕਾ ਕੇ ਖਾਵਾਂਗੇ ਨਾ।
ਇਹ ਗੰਦਾ, ਐਵੇਂ ਨਹੀਂ ਬੋਲੀਦਾ ਹੁੰਦਾ। ਇਹ ਨਵੀਆਂ ਇਮਾਰਤਾਂ ਤਿਆਰ ਹੋਈਆਂ ਇਸ਼ਨਾਨ ਘਰ ਦੀਆਂ। ਲਓ ਜੀ, ਪੰਜ ਇਸ਼ਨਾਨਾਂ ਕਰ ਲਈਆਂ ਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਤੇ ਹੁਣ ਅੰਦਰ ਚੱਲਦੇ ਆਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ। ਨਿਸ਼ਾਨ ਸਾਹਿਬ ਜੀ, ਕੜਾਹ ਪ੍ਰਸ਼ਾਦ ਕਰਾਉਣੇ ਆ। ਲਓ ਜੀ, ਕੜਾਹ ਪ੍ਰਸ਼ਾਦ ਕਰਾ ਕੇ ਤੇ ਹੁਣ ਅੰਦਰ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ, ਦਰਬਾਰ ਸਾਹਿਬ ਦੇ। ਗੇਟ ਤੋਂ ਬਾਹਰ ਨਿਕਲਦੇ ਸਾਰ ਹੀ ਖੱਬੇ ਹੱਥ ਇਹ ਜੋ ਜੰਡ ਸਾਹਿਬ ਬਣੀ ਹੋਈ ਹੈ, ਇਸੇ ਜੰਡ ਸਾਹਿਬ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤੇ ਉਹ ਸਾਹਮਣੇ ਉਹ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜੀ।
ਲੋ ਜੀ, ਕੜਾਹ ਪ੍ਰਸ਼ਾਦ ਲੈਂਦੇ ਹਾਂ। ਲੋ ਜੀ, ਗੁਰਦੁਆਰੇ ਦੇ ਇੱਕ ਸਾਈਡ ਤੇ ਪਾਰਕ ਬਣਿਆ ਤੇ ਇਸ ਸਾਈਡ ਲੰਗਰ ਹਾਲ ਹੈ। ਕੜਾਹ ਪ੍ਰਸ਼ਾਦ ਮਿਲਿਆ, ਕੜਾਹ ਪ੍ਰਸ਼ਾਦ ਖਾ ਕੇ ਤੇ ਚੱਲਦੇ ਆ, ਲੰਗਰ ਛਕਦੇ ਆ। ਅਸੀਂ ਕਿਹਾ ਵੀ ਚਲੋ ਪਹਿਲਾਂ ਪਾਰਕ 'ਚ ਬੈਠਦੇ ਆ ਤੇ ਕੁਝ ਟਾਈਮ ਰੈਸਟ ਕਰਕੇ ਫਿਰ ਚੱਲਦੇ ਆ, ਲੰਗਰ ਛਕਦੇ ਆ। ਆ ਜੀ ਕੜਾਹ ਪ੍ਰਸ਼ਾਦ, ਸੀਰਤ ਤਾਂ ਖਾ ਰਿਹਾ ਕੜਾਹ ਪ੍ਰਸ਼ਾਦ। ਬੱਚੇ ਵੀ ਖੇਡ ਰਹੇ ਸਾਰੇ, ਇੰਜੋਏ ਕਰ ਰਹੇ। ਬਹੁਤ ਹੀ ਵਧੀਆ ਪਾਰਕ ਬਣਿਆ, ਗੁਰਦੁਆਰੇ ਦੇ ਨਾਲ ਹੀ ਇੱਕ ਸਾਈਡ ਤੇ ਬਣਿਆ, ਸੱਜੇ ਹੱਥ ਆ ਗੁਰਦੁਆਰਾ ਸਾਹਿਬ ਦੀ ਇਮਾਰਤ।
ਲੰਗਰ ਛਕਣਾ ਹੈ।
ਲੰਗਰ ਛਕਣਾ ਹੈ? ਚੱਲੀਏ ਆਪਾਂ ਲੰਗਰ ਹਾਲ 'ਚ। ਚਲੋ ਜੀ, ਲੰਗਰ ਛਕਦੇ ਹਾਂ। ਠੀਕ ਹੈ। ਲਓ ਜੀ, ਚੱਲਦੇ ਆ ਲੰਗਰ ਹਾਲ ਤੇ ਲੰਗਰ ਛਕਦੇ ਆ। ਪਾਰਕ ਦੇ ਸੱਜੇ ਹੱਥ ਹੀ ਲੰਗਰ ਹਾਲ ਬਣਿਆ। ਲਓ ਜੀ, ਲੰਗਰ ਮਿਲ ਗਿਆ, ਲੰਗਰ ਖਾਣੇ ਆ। ਤੇ ਆ ਮੇਰੀ ਬੇਟੀ ਲੰਗਰ ਛਕ ਰਹੀ ਹੈ। ਆ ਸੰਗਤ ਬੈਠੀ। ਲਓ ਜੀ, ਲੰਗਰ ਵਿੱਚ ਖੀਰ ਵੀ ਆ ਗਈ ਹੈ ਤੇ ਖੀਰ ਦਾ ਵੀ ਆਨੰਦ ਲੈਂਦੇ ਹਾਂ। ਖਾਣੀ ਬੇਟਾ ਖੀਰ? ਹੈਂ? ਖਾਣੀ ਖੀਰ? ਖਾਣੀ ਖੀਰ? ਹਾਂ?
ਆ ਦਰਦ ਹੁੰਦਾ।
ਇਹ ਦਰਦ ਹੁੰਦਾ ਹੈ। ਖੀਰ ਨਹੀਂ ਖਾਣੀ, ਖੀਰ ਨਹੀਂ ਖਾਣੀ? ਖਾਣੀ? ਚਲੋ। ਆ ਲੰਗਰ ਸਾਹਿਬ ਜੀ ਦਾ ਰਸੋਈ ਘਰ ਹੈ ਜੀ। ਉਹ ਲੰਗਰ ਸਪਲਾਈ ਹੁੰਦਾ। ਆ ਪੂਰਾ ਲੰਗਰ ਹਾਲ, ਸੰਗਤਾਂ ਕਾਫੀ ਪਹੁੰਚ ਚੁੱਕੀਆਂ, ਵੱਡੀਆਂ ਵੱਡੀਆਂ ਪੰਕਤੀਆਂ ਲੱਗ ਚੁੱਕੀਆਂ। ਆਹ ਦੇਖੋ ਕਿੰਨੀ ਸੰਗਤ ਬੈਠੀ। ਐਤਵਾਰ ਵਾਲੇ ਦਿਨ ਬਹੁਤ ਰਸ਼ ਹੁੰਦਾ ਹੈ। ਹੌਲੀ ਹੌਲੀ ਸੰਗਤ ਵੱਧ ਰਹੀ ਹੈ। ਚੱਲੀਏ ਬੇਟਾ, ਛਕ ਲਿਆ ਲੰਗਰ, ਚੱਲੀਏ। ਲਓ ਜੀ, ਇੱਧਰ ਸੰਗਤਾਂ ਸੇਵਾ ਕਰ ਰਹੀਆਂ ਨੇ, ਭਾਂਡਿਆਂ ਦੀ ਸੇਵਾ ਚੱਲ ਰਹੀ।
ਜੀ ਆਹ ਸਾਹਮਣੇ ਚਾਹ ਦਾ ਲੰਗਰ ਲੱਗਾ, ਚਾਹ ਦਾ ਲੰਗਰ ਛਕਦੇ ਆ। ਚਾਹ ਤਾਂ ਮਿਲ ਗਈ, ਨਾਲ ਬਿਸਕੁਟ ਤੇ ਬ੍ਰੈਡ ਵੀ ਮਿਲਿਆ ਗਰਮਾ ਗਰਮ ਚਾਹ ਦੇ ਨਾਲ। ਜੀ ਆਹ ਸਾਹਮਣੇ ਬਿਲਡਿੰਗ ਬਣੀ ਹੈ, ਇੱਥੇ ਲੰਗਰ ਤਿਆਰ ਕੀਤਾ ਜਾਂਦਾ ਹੈ। ਭੱਠੀਆਂ ਲੱਗੀਆਂ ਤੇ ਇੱਥੇ ਬੀਬੀਆਂ ਲੰਗਰ ਤਿਆਰ ਕਰਦੀਆਂ ਨੇ, ਭਾਈ ਸਾਹਿਬ, ਬੀਬੀਆਂ। ਬਹੁਤ ਹੀ ਵਧੀਆ ਇਮਾਰਤ ਬਣੀ ਹੈ ਗੁਰਦੁਆਰਾ ਸਾਹਿਬ ਜੀ ਦੀ। ਜਦੋਂ ਵੀ ਆਇਓ, ਦਰਸ਼ਨ ਜ਼ਰੂਰ ਕਰਿਓ। ਇਹ ਹੈ ਗੁਰਦੁਆਰਾ ਸਾਹਿਬ ਜੀ ਦੀ ਪਰਿਕਰਮਾ। ਸੰਗਤਾਂ ਪਹੁੰਚੀਆਂ ਨੇ। ਐਤਵਾਰ ਦੇ ਦਿਨ ਕਾਫੀ ਭੀੜ ਹੁੰਦੀ ਹੈ। ਹੁਣ ਕਰਦੇ ਆ ਘਰ ਵਾਪਸੀ। ਮਾਤਾ ਸਾਹਿਬ ਜੀ ਕੌਰ ਦੀਵਾਨ ਹਾਲ ਨਵਾਂ ਤਿਆਰ ਹੋ ਰਿਹਾ। ਆਹ ਦੇਖੋ, ਸੰਗਤ ਦੀ ਸੇਵਾ ਲੱਗੀ, ਤਿਆਰੀ ਚੱਲ ਰਹੀ ਹੈ ਨਵੇਂ ਦੀਵਾਨ ਹਾਲ ਦੀ। ਮਾਤਾ ਸਾਹਿਬ ਕੌਰ ਜੀ ਦੀਵਾਨ ਹਾਲ। ਗੁਰਦੁਆਰੇ ਦੇ ਬਾਹਰ ਹੀ ਪਾਰਕ ਬਹੁਤ ਸੋਹਣਾ ਬਣਿਆ ਸੰਗਤਾਂ ਦੇ ਠਹਿਰਨ ਲਈ। ਆਹ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਬਾਹਰੋਂ ਤੁਹਾਨੂੰ ਦਰਸ਼ਨ ਕਰਾ ਰਿਹਾ। ਆਹ ਦੀਵਾਨ ਹਾਲ, ਆਹ ਇਮਾਰਤ ਗੁਰਦੁਆਰਾ ਸਾਹਿਬ ਜੀ ਦੀ। ਆਹ ਸਾਹਮਣੇ ਪਾਰਕ ਬਣਿਆ ਬਹੁਤ ਵਧੀਆ। ਆਹ ਮੋਟਰਸਾਈਕਲ ਸਟੈਂਡ, ਇਸ ਸਾਥ ਗੱਡੀਆਂ ਲੱਗਦੀਆਂ ਨੇ। ਬੇਟੀ ਖਿਡੌਣਾ ਲੈਣ ਦੀ ਜਿੱਦ ਕਰ ਰਹੀ, ਕਹਿੰਦੀ ਪਾਪਾ ਖਿਡੌਣਾ ਲੈਣਾ। ਚਲੋ ਦੇਖਦੇ ਹਾਂ। ਕੀ ਲੈਣਾ ਬੇਟਾ? ਕੀ ਲੈਣਾ?
ਇਹ ਤਾਂ ਮੇਕਅਪ ਤੇ ਅੱਗੇ ਹੈਗਾ। ਹੋਰ ਕੁਛ
ਇੰਜ ਇਹ ਤਾਂ ਹੈਗੀ ਟ੍ਰੇਨ ਅੱਗੇ ਹੋਏਗੀ ਆਪਣੇ ਕੋਲ। ਹੈਗੀ ਟ੍ਰੇਨ। ਹਾਂ।
ਆਹ ਦੇਖੋ ਜੀ, ਨਿੱਕੇ ਨਿੱਕੇ ਟਰੈਕਟਰ ਵੇਚਣ ਵਾਸਤੇ ਰੱਖੇ ਹੋਏ ਆ। ਇਹ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਬਾਹਰ ਹੀ ਦੁਕਾਨਾਂ ਲੱਗੀਆਂ ਨੇ। ਲੋ ਜੀ, ਇਹ ਸੀਰਤ ਨੇ ਲੈ ਲਿਆ ਬੁਲਬੁਲੇ ਫੁਲਾਉਣ ਵਾਲਾ ਖਿਡੌਣਾ। ਠੀਕ ਹੈ, ਠੀਕ ਹੈ, ਚਲੋ ਲੈ ਲਓ। ਠੀਕ ਹੈ, ਬਸ ਹੋਰ ਤਾਂ ਨਹੀਂ ਕੁਝ ਲੈਣਾ?
ਕਿੰਨਾ ਪਿਆਰਾ ਹੈ।
ਇਹ ਕੀ ਹੈ?
ਹਾਥੀ।
ਹਾਥੀ, ਠੀਕ ਹੈ।
ਕੀ ਲੈਣਾ?
ਚਲੋ।
ਇਹੀ?
ਚਲੋ ਚੱਲੀਏ।
ਹਾਂ, ਕਿੱਡੇ ਸੋਹਣੇ।
ਚਲੋ।
ਕੋਈ ਨਹੀਂ, ਫੇਰ ਲੈ ਲਾਂਗੇ ਆਪਾਂ, ਫੇਰ ਆਵਾਂਗੇ।
ਠੀਕ ਹੈ। ਲੋ ਜੀ, ਗੁਰਦੁਆਰਾ ਸਾਹਿਬ ਜੀ ਦੇ ਕਰ ਲਏ ਦਰਸ਼ਨ ਤੇ ਹੁਣ ਕਰਦੇ ਹਾਂ ਘਰ ਵਾਪਸੀ। ਸਾਰਿਆਂ ਦਾ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ। ਬਾਏ ਬਾਏ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ।